ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਚਾਰਾਂ ਦਾ ਸੀਜ਼ਨ ਚੱਲ ਰਿਹਾ ਹੈ। ਹੁਣ ਅੰਬ ਦਾ achar, ਨਿੰਬੂ ਦਾ achar, ਸਭ ਤਰ੍ਹਾਂ ਦੇ achar ਆਪਾਂ ਪਾ ਰਹੇ ਹਾਂਗੇ। ਜਦੋਂ ਇਹ ਗਰਮੀ ਦੇ ਵਿੱਚ ਮੌਸਮ ਹੁੰਦਾ ਉਦੋਂ ਨਿੰਬੂ, ਅੰਬ ਅਤੇ ਮਿਰਚ ਦਾ achar ਹੈ ਜਿਹੜਾ ਇਹ ਹਰ ਇੱਕ ਘਰ ਦੇ ਵਿੱਚ ਆਪਾਂ ਵੀ ਆਪਦੇ ਆਪਦੇ ਪਾਉਣੇ ਹੈਗੇ। ਅਤੇ ਉਸੇ ਤਰ੍ਹਾਂ ਫਿਰ ਆਪਾਂ ਵੀ ਲਿਆ ਅੱਜ ਦੋ ਪੈਕਟਾਂ ਦੇ ਵਿੱਚ ਕਿੱਲੋ ਕਿੱਲੋ ਆਪਣੇ ਕੋਲ ਨਿੰਬੂ, ਆਪਾਂ 2 kg ਨਿੰਬੂ ਲਏ ਆ। ਇਹਨਾਂ ਦਾ ਪਾਵਾਂਗੇ ਆਪਾਂ ਖੱਟਾ ਮਿੱਠਾ achar. Achar ਪਾਉਣ ਵਾਸਤੇ ਹੁਣ ਆਪਾਂ ਜਿਹੜੇ ਨਿੰਬੂ ਪੈਕਟ ਦੇ ਵਿੱਚ ਆਪਣੇ ਕੋਲੇ ਸੀਗੇ, ਇਹਨਾਂ ਨੂੰ ਕੱਢ ਕੇ ਆਪਾਂ ਪਾ ਲਾਂਗੇ ਇੱਕ ਟੋਕਰੀ ਦੇ ਵਿੱਚ। ਦੋਨੇ ਪੈਕੇਟ ਆਪਾਂ ਟੋਕਰੀ ਦੇ ਵਿੱਚ ਕੱਢ ਲੈਣੇ ਹੈਗੇ। ਅਤੇ ਨਿੰਬੂ ਹੈ ਜਿਹੜੇ ਇਹ ਵੀ achar ਵਾਸਤੇ ਵਿੱਚ ਥੋੜ੍ਹੇ ਜਿਹੇ ਵੱਡੇ ਵੀ ਹੈ, ਛੋਟੇ ਵੀ ਹੈ ਅਤੇ ਹਰੇ ਵੀ ਹੈ ਅਤੇ ਪੀਲੇ ਵੀ ਹੈ। ਜਦੋਂ achar ਦੇ ਵਿੱਚ ਇਹ ਨਿੰਬੂ ਪੈ ਜਾਂਦੇ ਨੇ ਤਾਂ ਇਹ ਸਾਰੇ ਜਦੋਂ achar ਬਣਨਾ ਸ਼ੁਰੂ ਹੋ ਜਾਂਦਾ ਤਾਂ ਇੱਕੋ ਜਿਹੇ ਹੀ ਹੋ ਜਾਂਦੇ ਆ। ਹੁਣ ਆਪਾਂ ਜਿਹੜੇ ਨਿੰਬੂ ਸੀ ਲਏ ਸੀ, ਇਹਨਾਂ ਨੂੰ ਆਪਾਂ ਟੋਕਰੀ ਦੇ ਵਿੱਚ ਪਾ ਕੇ ਇਸ ਤਰ੍ਹਾਂ ਮਸਲ ਮਸਲ ਕੇ ਖੁੱਲ੍ਹੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਵਾਸ਼ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਇਹਨਾਂ ਦਾ ਪਾਣੀ ਹੋਇਆ ਉਹ ਸੁਕਾ ਲਾਂਗੇ। ਜਦੋਂ ਇਹ ਸਾਰਾ ਪਾਣੀ ਇਹਨਾਂ ਦਾ ਸੁੱਕ ਗਿਆ ਤੇ ਫਿਰ ਆਪਣੇ achar ਦੇ ਲਈ ਇਹ ਨਿੰਬੂ ਹੈ ਜਿਹੜੇ ਪਾਉਣ ਦੇ ਲਈ ਤਿਆਰ ਹੋ ਜਾਣਗੇ। ਨਿੰਬੂਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਬਹੁਤ ਜ਼ਰੂਰੀ ਹੁੰਦਾ। ਕਈ ਵਾਰੀ ਨਿੰਬੂਆਂ ਦੇ ਉੱਪਰ ਜ਼ਿਆਦਾ ਮਿੱਟੀ ਵਗੈਰਾ ਵੀ ਲੱਗੀ ਹੁੰਦੀ ਹੈ। ਵੈਸੇ ਤਾਂ ਪਿੱਛੋਂ ਵੀ ਇਹ ਧੋ ਕੇ ਆਪਾਂ ਨੂੰ ਸੇਲ ਕਰਦੇ ਨੇਗੇ, ਪਰ ਫਿਰ ਵੀ ਆਪਾਂ ਆਪਣੀ ਤਸੱਲੀ ਲਈ ਕੁਛ ਚੰਗੀ ਤਰ੍ਹਾਂ ਹੀ ਆਪਾਂ ਵਾਸ਼ ਕਰਦੇ ਹਾਂ। ਅਤੇ ਹੁਣ ਇਹ ਜਿਹੜੇ ਨਿੰਬੂ ਹੈ ਮੈਂ ਸਾਰੇ ਧੋ ਲਏ ਆ ਚੰਗੀ ਤਰ੍ਹਾਂ ਵਾਸ਼ ਕਰਕੇ, ਇਹਨਾਂ ਨੂੰ ਹੁਣ ਸੁੱਕਣ ਲਈ ਮੈਂ ਰੱਖ ਦੂੰਗੀ। ਜਦੋਂ ਇਹ ਪਾਣੀ ਥੋੜ੍ਹਾ ਜਿਹਾ ਇਹਨਾਂ ਦਾ ਨੁੱਚੜ ਜੂਗਾ, ਉਸ ਤੋਂ ਬਾਅਦ ਇੱਕ ਕੱਪੜਾ ਲੈ ਕੇ, ਕਾਟਨ ਦਾ ਵਧੀਆ ਸਾਫ਼ ਕੱਪੜਾ ਲੈ ਕੇ ਇਹਨਾਂ ਨੂੰ ਸਾਰਿਆਂ ਨੂੰ ਰੱਬ ਜਿਹਾ ਕਰਕੇ, ਸਾਫ਼ ਜਿਹਾ ਕਰਕੇ ਰੱਖ ਦਾਂਗੇ। ਅਤੇ ਫਿਰ ਆਪਾਂ ਇਹਨਾਂ ਦੀ ਕਰਾਂਗੇ ਕਟਿੰਗ। ਨਿੰਬੂ ਦਾ achar ਹੈ ਜਿਹੜਾ ਪਾਵਾਂਗੇ ਆਪਾਂ ਕੱਚ ਦੇ ਕੰਟੇਨਰਾਂ ਦੇ ਵਿੱਚ ਪਾਵਾਂਗੇ। ਇਸ ਵਾਰੀ ਮੈਂ ਜਿਹੜੇ ਕੰਟੇਨਰ ਵੀ ਨਵੇਂ ਲੈ ਕੇ ਆਈ ਹਾਂ, ਇੱਕ ਅੰਬ ਦੇ achar ਲਈ ਲੈ ਕੇ ਆਏ ਹਾਂ ਅਤੇ ਇੱਕ ਨਿੰਬੂ ਦੇ achar ਲਈ ਲੈ ਕੇ ਆਏ ਹਾਂ। ਯਾਰਾ ਦੇ ਕੰਟੇਨਰ ਨੇਗੇ। ਅਤੇ ਇਹਨਾਂ ਨੂੰ ਹੁਣ ਆਪਾਂ ਇਹ ਵੀ ਹਲੇ ਆਪਾਂ ਜਿਵੇਂ ਹੀ ਲਿਆਂਦੇ ਆ ਉਵੇਂ ਹੀ ਪਏ ਨੇਗੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਕੇ ਫਿਰ ਆਪਾਂ ਇਹਨਾਂ ਦੇ ਵਿੱਚ achar ਪਾਵਾਂਗੇ। ਕੰਟੇਨਰ ਹੈ ਜਿਹੜੇ ਮੈਂ 2 kg ਪਾਉਣਾ ਸੀ ਨਿੰਬੂ ਦਾ achar ਅਤੇ 2 kg ਹੀ ਅੰਬ ਦਾ achar, ਇਸ ਕਰਕੇ ਮੈਂ 3-3 ਕਿੱਲੋ ਵਾਲੇ ਇਹ ਜਿਹੜੇ ਕੰਟੇਨਰ ਲੈ ਕੇ ਆਈ ਹਾਂ। ਕੰਟੇਨਰ ਹੈ ਜਿਹੜੇ ਇਹ ਵਧੀਆ ਕੱਚ ਦੇ ਨੇਗੇ, ਉੱਪਰੋਂ ਇਹਨਾਂ ਦੀ ਲਿਡ ਵੀ ਹੈ ਜਿਹੜੀ ਇਹ ਕੱਚ ਦੀ ਹੋਈ ਹੈਗੀ। ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗੇ ਇਸ ਤਰ੍ਹਾਂ ਦੇ ਕੰਟੇਨਰ। ਬਾਕੀ ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਇਹਨਾਂ ਕੰਟੇਨਰਾਂ ਦੇ ਵਿੱਚ achar ਰੱਖਣਾ ਪਸੰਦ ਕਰਦੇ ਹੋ ਜਾਂ ਫਿਰ ਵੀ ਦੂਜੇ ਕੰਟੇਨਰਾਂ ਦੇ ਵਿੱਚ ਜਿਹੜੇ ਉਹ ਹੁੰਦੇ ਚੀਨੀ ਦੇ ਕੰਟੇਨਰ ਹੁੰਦੇ ਆ। achar ਚੀਨੀ ਦਿਆਂ 'ਚ ਵੀ ਵਧੀਆ ਸੇਫ ਰਹਿੰਦਾ ਅਤੇ ਇਹਨਾਂ ਦੇ ਵਿੱਚ ਵੀ ਵਧੀਆ ਰਹਿੰਦਾ ਹੈਗਾ। ਆਪਣੀ ਆਪਣੀ ਚੋਇਸ ਹੁੰਦੀ ਹੈ। ਹਾਂ, ਅੱਜ ਕੱਲ੍ਹ ਜਿਵੇਂ ਇਹ ਚੱਲੀ ਵੀ ਹੈਗੀ ਵੀ ਹੁਣ ਆਪਾਂ ਨੂੰ ਪਲਾਸਟਿਕ ਦੇ ਕੰਟੇਨਰਾਂ ਦੇ ਵਿੱਚ achar ਨਹੀਂ ਰੱਖਣਾ ਚਾਹੀਦਾ, ਉਸੇ ਚੀਜ਼ ਨੂੰ ਆਪਾਂ ਰੱਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਆਪਾਂ ਵੀ ਫਿਰ ਕੱਚ ਦੇ ਕੰਟੇਨਰ ਹੀ ਲੈ ਕੇ ਆਏ ਹਾਂ। ਵੈਸੇ ਵੀ ਜਿਹੜਾ achar ਅਸੀਂ ਥੋੜ੍ਹਾ ਥੋੜ੍ਹਾ ਪਾਉਂਦੇ ਹਾਂ, ਉਹ ਕੱਚ ਦੇ ਕੰਟੇਨਰਾਂ 'ਚ ਹੀ ਪਾਉਂਦੇ ਹਾਂ। ਐਤਕੀ ਵਾਰੀ ਸਪੈਸ਼ਲ ਲੈ ਕੇ ਆਏ ਹਾਂ। ਚਲੋ ਜੀ, ਫਿਰ ਪਾਵਾਂਗੇ ਇਹਨਾਂ ਦੇ ਵਿੱਚ ਆਪਾਂ ਨਿੰਬੂ ਅਤੇ ਅੰਬ ਦਾ achar.
ਧੋ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਾਂਗੇ। ਵਿੱਚ ਇਹਨਾਂ ਦੇ ਇੱਕ ਕਾਟਨ ਦਾ ਕੱਪੜਾ ਵੀ ਆਪਾਂ ਜ਼ਰੂਰ ਮਾਰਾਂਗੇ ਤਾਂ ਕਿ ਜਿਹੜੀ ਕੋਈ ਸਿਲਣ ਹੁੰਦੀ ਹੈ ਜਾਂ ਕੋਈ ਪਾਣੀ ਦਾ ਤੁਪਕਾ ਵਗੈਰਾ ਲੱਗਿਆ ਰਹਿ ਜਾਂਦਾ, ਉਹ ਕਾਟਨ ਦੇ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈਗਾ ਤੇ ਫਿਰ ਆਪਣਾ ਅਚਾਰ ਪਾਉਣ ਲਈ ਕੰਟੇਨਰ ਯੂਜ ਹੋ ਸਕਦੇ ਨੇਗੇ।
ਅਚਾਰ ਪਾਉਣ ਲੱਗੀ ਆ।
ਤੇ ਇੱਧਰ ਦੇਖੋ,
ਨਿੰਬੂ ਬੜੇ ਸੋਹਣੇ ਸੋਹਣੇ ਰਸੇਦਾਰ ਸੀ, ਮੋਟੇ ਮੋਟੇ ਨਿੰਬੂ ਸੀ। ਹੁਣ ਆਪਾਂ ਇਹਨਾਂ ਨੂੰ ਕੱਟ ਲਿਆ, ਚਾਰ ਚਾਰ ਫਾੜੀਆਂ ਕਰ ਲਈਆਂ। ਹੁਣ ਆਪਾਂ ਇਹਨਾਂ ਨੂੰ ਖੱਟਾ ਮਿੱਠਾ ਅਚਾਰ ਬਣਾਵਾਂਗੇ। ਇਹਦੇ ਵੀ ਕਟਿੰਗ ਕਰ ਲਈ।
ਤੇ ਕਈ ਮੰਮੀ ਇਹਨਾਂ ਦੀਆਂ ਜ਼ਿਆਦਾ ਵੀ ਫਾੜੀਆਂ ਕਰ, ਇੱਕ ਪੂਰੇ ਨਿੰਬੂ ਦੇ ਚਾਰ ਫਾੜ ਕਰ ਲੈਂਦੇ ਵਿਚਾਲੋਂ ਕੱਟ ਪਾ ਕੇ, ਹਨਾ?
ਹਾਂ, ਉਹ ਭਰ ਕੇ ਪਾਏ ਜਾਂਦੇ ਆ ਫਿਰ।
ਹਨਾ?
ਉਹ ਭਰ ਕੇ ਪਾਏ ਜਾਂਦੇ, ਮਧਾਣੀ ਚੀਰਾ ਦੇ ਕੇ ਭਰ ਕੇ ਪਾਏ ਜਾਂਦੇ।
ਹਾਂ, ਆਪਾਂ ਐਂ ਵੀ ਮਤਲਬ ਕੱਟ ਲਏ।
ਤੇ ਇਹ ਵੀ ਆਏ ਆ ਵੀ ਫਾੜੀਆਂ ਹੁਣ ਆਏ ਸਾਬਤ ਨਿੰਬੂ ਕੋਈ ਖਾਂਦਾ ਨੀ ਗਾ, ਫਾੜੀ ਫਾੜੀ ਫਿਰ ਉਹ ਕੀ ਹੱਥ ਲਪੇਟਣੇ ਪੈਂਦੇ ਆ, ਅਗਲੇ ਚੀਰ ਕੇ ਹੀ ਪਾ ਦਈਦੇ ਵੀ ਇੱਕ ਇੱਕ ਫਾੜੀ ਚੱਕੋ ਤੇ ਖਾਓ।
ਹਾਂ, ਪਹਿਲਾਂ ਤਾਂ ਮਸਾਲਾ ਵੀ ਘਰੇ ਤਿਆਰ ਕਰਦੇ ਹੁੰਦੇ ਸੀ ਨਿੰਬੂਆਂ ਦਾ।
ਪਹਿਲਾਂ ਘਰੇ ਪਾਉਂਦੇ ਸੀ ਜਮੈਣ, ਕਾਲਾ ਨੂਣ, ਦਾਲ ਚੀਨੀ ਵਗੈਰਾ ਸਾਰਾ ਕੁਝ ਪਾਉਂਦੇ ਸੀ, ਵੱਡੀ ਇਲਾਇਚੀ। ਤੇ ਹੁਣ ਬਣਿਆ ਬਣਾਇਆ ਮਸਾਲਾ ਆਉਣ ਲੱਗ ਗਿਆ।
ਹਾਂ,
ਹੁਣ ਆਪਾਂ ਇਹਨੂੰ
ਆਹ ਏ ਮਸਾਲਾ ਆਪਣੇ ਕੋਲੇ KDH ਦਾ, KDH ਦਾ ਕੌਰੇ ਦੀ ਹੱਟੀ। ਮਤਲਬ ਇਹ 2 kg ਨਿੰਬੂਆਂ ਦਾ ਮਸਾਲਾ ਹੈ ਤੇ 2 kg ਨਿੰਬੂਆਂ ਦੇ ਵਿੱਚ ਆਪਾਂ ਇਹ ਮਸਾਲਾ ਜਿਹੜਾ ਮਿਕਸ ਕਰਨਾ ਹੈਗਾ ਤੇ ਬਣਿਆ ਬਣਾਇਆ ਮਸਾਲਾ। ਉਸ ਤੋਂ ਬਾਅਦ ਐਕਸਟਰਾ ਆਪਾਂ ਚੀਨੀ ਹੈ ਜਿਹੜੀ ਉਹ ਐਡ ਕਰ ਦੇਣੀ ਹੈ। ਤੇ ਹੁਣ ਆਪਾਂ ਇਹ ਮਸਾਲਾ ਮਿਕਸ ਕਰਾਂਗੇ।
ਹਾਂ, ਮਸਾਲਾ ਤਾਂ ਮਿਕਸ ਹੋਇਆ ਵੀ ਹੈ।
ਅੱਛਾ,
ਆਪਾਂ ਇਹਨੂੰ ਕੱਢ ਲੈਨੇ ਆ।
ਅਚਾਰ ਜਦੋਂ ਅਚਾਰ ਜ਼ਿਆਦਾ ਪਾਉਣਾ ਹੋਵੇ ਉਦੋਂ ਤਾਂ ਮੰਮੀ ਤੋਂ ਹੀ ਪਵਾਈਦਾ, ਜਦੋਂ ਕਿਤੇ ਮਾੜਾ ਮੋਟਾ ਜਿਹਾ ਅਚਾਰ ਪਾਉਣਾ ਹੋਵੇ ਉਦੋਂ ਆਪ ਪਾ ਲਈਦਾ। ਫਿਰ ਐਂ ਹੁੰਦਾ ਜਿਹੜਾ ਮਤਲਬ ਕਿੱਲੋਆਂ ਦੇ ਵਿੱਚ ਅਚਾਰ ਹੁੰਦਾ ਉਹ ਵੱਡਿਆਂ ਤੋਂ ਪਵਾ ਲਈਏ ਤਾਂ ਜ਼ਿਆਦਾ ਵਧੀਆ ਵੀ ਬਣਦਾ ਅਤੇ ਟੇਸਟੀ ਵੀ ਲੱਗਦਾ ਹੈਗਾ। ਆਪਦੇ ਆਪ ਨੂੰ ਵੀ ਤਸੱਲੀ ਜਿਹੀ ਹੋ ਜਾਂਦੀ ਹੈ ਵੀ ਵੱਡਿਆਂ ਤੋਂ ਪਵਾਈ ਅਚਾਰ ਦੀ ਜਿਹੜੀ ਵੀ ਕੁਆਂਟੀਟੀ ਵਗੈਰਾ ਹੈਗੀ ਜਿੰਨੀ ਵੀ ਆ ਉਹ ਸਹੀ ਹੈਗੀ। ਤੇ ਇਹ ਦੇਖੋ ਇਸ ਤਰ੍ਹਾਂ ਇਹ ਮਸਾਲਾ ਸਾਰਾ ਮਿਕਸ ਹੋਇਆ ਹੋਇਆ, ਸਾਰਾ ਕੁਛ ਇਹਦੇ ਵਿੱਚ ਬਣਿਆ ਬਣਾਇਆ ਐ ਤਿਆਰ ਕੀਤਾ ਕਰਾਇਆ ਆਪਾਂ ਨੂੰ ਮਿਲ ਜਾਂਦਾ। ਬਸ ਆਪਾਂ ਇਹ ਜਿਹੜਾ ਮਸਾਲਾ ਇਹ ਨਿੰਬੂਆਂ ਦੇ ਵਿੱਚ ਮਿਕਸ ਕਰਕੇ ਤੇ ਆਪਣਾ ਨਿੰਬੂ ਦਾ ਅਚਾਰ ਹੈ ਜਿਹੜਾ ਪਾਉਣ ਲਈ ਹੋ ਜਾਊਗਾ ਤਿਆਰ। ਹੁਣ ਆਪਾਂ ਇਹਦੇ ਵਿੱਚ ਹੀ ਆਪਾਂ 600 ਗ੍ਰਾਮ ਇਹ ਚੀਨੀ ਲਈ ਹੈ। ਪੈਕਿੰਗ ਦੇ ਉੱਪਰ ਲਿਖਿਆ ਵੀ ਵਿਆ ਸੀ ਵੀ ਤੁਸੀਂ ਇਹਦੇ ਵਿੱਚ ਜਿਹੜਾ ਮਸਾਲਾ ਅਸੀਂ ਤਿਆਰ ਕਰਕੇ ਦਿੱਤਾ ਇਹਦੇ ਵਿੱਚ ਤੁਸੀਂ ਐਕਸਟਰਾ ਜਿਹੜੀ ਚੀਨੀ ਐਡ ਕਰਨੀ ਹੈ ਉਹ 600 ਗ੍ਰਾਮ ਐਡ ਕਰਨੀ ਹੈ। 2 kg ਨਿੰਬੂਆਂ ਦੇ ਮਸਾਲੇ ਦਾ ਮਤਲਬ ਪੈਕਿੰਗ ਸੀਗੀ ਉਹ ਆਪਣੇ ਕੋਲੇ ਤੇ ਆਪਾਂ ਵੀ 2 kg ਨਿੰਬੂ ਹੀ ਲਏ ਆ। ਤੇ ਇਹਨੂੰ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਕੋਈ ਇਹਦੇ ਵਿੱਚ ਆਪਾਂ ਐਕਸਟਰਾ ਨਮਕ ਨਹੀਂ ਪਾਉਣਾ ਜਾਂ ਮਿਰਚ ਵਗੈਰਾ ਇਹ ਜਿਹਾ ਕੁਛ ਨਹੀਂ ਪਾਉਣਾ ਗਾ।
ਫਿਰ ਪਰਾਤ ਛੋਟੇ
ਸਾਰੇ ਮਸਾਲੇ ਦੇ ਵਿੱਚ ਆਪਾਂ ਇਹ ਜਿਹੜਾ ਇਹ ਇਸੇ ਤਰ੍ਹਾਂ ਚੀਨੀ ਨੂੰ ਮਿਕਸ ਕਰਕੇ ਤੇ ਆਪਾਂ ਨਿੰਬੂਆਂ ਦੇ ਵਿੱਚ ਮਿਲਾ ਦੇਣਾ ਤੇ ਆਪਣਾ ਜਿਹੜਾ ਅਚਾਰ ਹੈ ਉਹ ਤਿਆਰ ਹੋ ਜਾਊਗਾ।
ਤੇ ਉਧਰ ਅੱਜ ਆਪਾਂ ਅੰਬ ਲਏ ਆ, ਉਹ ਵੀ ਆਪਾਂ 2 kg ਹੀ ਲਏ ਆ, ਉਹਨਾਂ ਦਾ ਆਪਾਂ ਪਾਵਾਂਗੇ ਕੱਲ੍ਹ ਨੂੰ ਅਚਾਰ। ਅੱਜ ਇਹਨਾਂ ਨੂੰ ਇਸੇ ਤਰ੍ਹਾਂ ਹੀ ਸੁਕਾ ਲਾਂਗੇ ਤੇ ਫਿਰ ਕਰਾਂਗੇ ਕੱਲ੍ਹ ਨੂੰ ਇਸ ਅਚਾਰ ਦੀ ਤਿਆਰੀ। ਅੱਜ ਆਪਾਂ ਆਹ ਨਿੰਬੂ ਦਾ ਹੀ ਅਚਾਰ ਪਾਵਾਂਗੇ।
ਛੋਟੀ
ਥਾਲੀਆਂ 'ਚ ਆਪਾਂ ਅਲੱਗ-ਅਲੱਗ ਅਚਾਰ ਸੀ ਜਿਹੜਾ ਕੱਢ ਲਿਆ ਸੀ ਕਟਿੰਗ ਕਰਕੇ, ਤੇ ਹੁਣ ਆਪਾਂ ਸਾਰਾ ਪਰਾਤ ਦੇ ਵਿੱਚ ਪਾ ਕੇ ਤੇ ਇਹਨੂੰ ਕਰ ਰਹੇ ਹਾਂ ਮਿਕਸ। ਜਿਵੇਂ ਜਿਵੇਂ ਅਚਾਰ ਮਿਕਸ ਹੋਈ ਜਾਊਗਾ, ਇਹਨੇ ਆਪਦਾ ਰਸਾ ਜਿਹੜਾ ਛੱਡਣਾ ਸ਼ੁਰੂ ਕਰ ਦੇਣਾ ਤੇ ਕਰ ਵੀ ਦਿੱਤਾ ਹੈਗਾ। ਇੱਕਦਮ ਗਿੱਲੇ ਗਿੱਲੇ ਜਿਹੇ ਨਿੰਬੂ ਹੋ ਗਏ ਆਪਣੇ, ਜਿਹੜੇ ਆਪਾਂ ਨਿੰਬੂ ਮਿਕਸ ਕਰੀ ਜਾਂਦੇ ਮਸਾਲੇ ਦੇ ਵਿੱਚ। ਕਿੰਨੇ ਦਿਨਾਂ 'ਚ ਬਣ ਜਾਂਦਾ ਮੰਮੀ ਅਚਾਰ?
ਲੱਗਦੇ ਆ 8-9 ਦਿਨ।
ਅੱਛਾ।
ਜੇ ਕਿਸੇ ਨੇ ਖੜਮਾ ਖੜਮਾ ਖਾਣਾ ਤਾਂ ਭਾਵੇਂ 5-6 ਦਿਨਾਂ ਤੋਂ ਲੱਗ ਜਾਓ ਖਾਣ, ਪਰ ਫਿਰ ਵੀ ਇਹਨੂੰ ਤਾਂ ਜਿੰਨਾ ਟਾਈਮ ਤੋਂ ਜ਼ਿਆਦਾ ਟਾਈਮ ਤੋਂ ਖੋਲਾਂਗੇ ਉਨਾ ਵਧੀਆ ਬਣੂਗਾ।
ਅੱਛਾ। ਅੱਛਾ, ਵੀ ਮਤਲਬ 5-6 ਦਿਨ ਇਹਨੂੰ ਬਿਲਕੁਲ ਵੀ ਖੋਲੋ ਨਾ।
ਇਹਨੂੰ ਖੋਲੋ ਨਾ, ਇਹਨੂੰ ਦੱਬ ਦੱਬ ਕੇ ਅਚਾਰ ਨੂੰ ਪਾ ਦਿਓ, ਇਹਨੂੰ ਧੁੱਪ ਨਾ ਲਵਾਓ।
ਹਾਂ।
ਜੇ ਆਪਾਂ ਚਾਹੁੰਦੇ ਆ ਵੀ ਜ਼ਿਆਦਾ ਹੀ ਰਸਾ ਛੱਡ ਦੇ ਤਾਂ ਮੀਂਹ 'ਚ ਜ਼ਰੂਰ ਆਪਾਂ ਰੱਖ ਸਕਦੇ ਹਾਂ ਬੰਦ ਕਰਕੇ।
ਅੱਛਾ। ਹਾਂਜੀ, ਜਿਵੇਂ ਮੰਮੀ ਨੇ ਦੱਸਿਆ ਵੀ ਮਤਲਬ ਵੀ ਆਪਾਂ ਨੂੰ 5-7 ਦਿਨਾਂ ਬਾਅਦ ਇਹ ਖਾਣ ਦੇ ਲਈ ਆਪਣੇ ਤਿਆਰ ਹੋ ਜਾਂਦਾ ਹੈ ਨਿੰਬੂ ਦਾ ਅਚਾਰ।
ਖੜਮਾ ਖੜਮਾ ਜਾ,
ਤੇ ਖੜਵਾ ਖੜਵਾ ਜਿਹਾ ਹੁੰਦਾ ਹੈਗਾ। ਜਦੋਂ ਬਣ ਜਾਂਦਾ, ਕੁਛ ਟਾਈਮ ਜ਼ਿਆਦਾ ਹੋ ਜਾਂਦਾ, ਉਦੋਂ ਤਾਂ ਫਿਰ ਇਹ ਐਂ ਬਣ ਜਾਂਦਾ ਬਿਲਕੁਲ ਜਿਵੇਂ ਮੁਰੱਬਾ ਹੁੰਦਾ ਹੈਗਾ ਨਿੰਬੂ ਦਾ, ਮਿੱਠੇ ਨਿੰਬੂ ਦਾ ਅਚਾਰ। ਬੜਾ ਹੀ ਟੇਸਟੀ ਟੇਸਟੀ ਬਣ ਜਾਂਦਾ ਤੇ ਇਹਨੂੰ ਕੋਈ ਮਤਲਬ ਜ਼ਿਆਦਾ ਉਹ ਵੀ ਨਹੀਂ ਹੈਗਾ, ਧੁੱਪ ਵਗੈਰਾ ਲਵਾਉਣ ਦੀ ਵੀ ਲੋੜ ਨਹੀਂ ਹੁੰਦੀ।
ਧੁੱਪ ਬਿਲਕੁਲ ਨਹੀਂ ਲੱਗਣੀ ਚਾਹੀਦੀ ਇਹਨੂੰ ਨਿੰਬੂ।
ਤੇ ਬਰਸਾਤ ਦੇ ਟਾਈਮ 'ਤੇ ਆਪਾਂ ਇਹਨੂੰ ਬਰਸਾਤ ਦੇ ਵਿੱਚ ਜ਼ਰੂਰ ਰੱਖ ਸਕਦੇ ਹਾਂ, ਉਹ ਵੀ ਚੰਗੀ ਤਰ੍ਹਾਂ ਬੰਦ ਕਰਕੇ, ਏਅਰ ਟਾਈਟ ਕਰਕੇ, ਵੀ ਇਹਦੇ ਵਿੱਚ ਕੋਈ ਪਾਣੀ ਵਗੈਰਾ ਨਾ ਪਵੇ। ਤੇ ਬਾਕੀ ਅਚਾਰ ਦਾ ਤੁਹਾਨੂੰ ਪਤਾ ਹੀ ਹੈ ਵੀ ਅਚਾਰ ਹੁੰਦੇ ਆ ਜਿਹੜੇ ਆਪਾਂ ਗਿੱਲਾ ਚਮਚਾ ਨਾ ਵਿੱਚ ਲੱਗਣ ਦੇਈਏ ਤੇ ਕੋਈ ਜਿਹੜੇ ਬਰਤਨ 'ਚ ਪਾਉਣਾ ਉਹ ਬਰਤਨ ਬਿਲਕੁਲ ਸੁੱਕਾ ਹੋਣਾ ਚਾਹੀਦਾ, ਸਿੱਲਾ ਨਹੀਂ ਹੋਣਾ ਚਾਹੀਦਾ। ਇਹਨਾਂ ਗੱਲਾਂ ਦਾ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਪੈਂਦਾ ਹੈਗਾ। ਕੋਈ ਵੀ ਅਚਾਰ ਹੈ ਫੇਰ ਹੀ ਉਹ ਲਾਈਫ ਟਾਈਮ ਚੱਲਦਾ ਹੈਗਾ। ਤੇ ਅਚਾਰ ਹੁਣ ਆਪਣਾ ਹੋ ਚੁੱਕਿਆ ਜਮਾਂ ਮਿਕਸ ਚੰਗੀ ਤਰ੍ਹਾਂ, ਤੇ ਇਹਨੂੰ ਹੁਣ ਆਪਾਂ ਪਾਵਾਂਗੇ ਬਰਤਨ ਦੇ ਵਿੱਚ, ਕੰਟੇਨਰ ਦੇ ਵਿੱਚ। ਇਹ ਜਿਹੜੇ ਕੰਟੇਨਰ ਹੈ ਸਪੈਸ਼ਲ ਆਪਾਂ ਅਚਾਰ ਵਾਸਤੇ ਹੀ ਲਿਆਂਦੇ ਸੀਗੇ, 2 kg ਦੇ ਹੀ ਆਪਣੇ ਕੰਟੇਨਰ ਹੈ। ਤੇ ਹੁਣ ਆਪਾਂ ਦੇਖਦੇ ਹਾਂ ਇਹਦੇ ਵਿੱਚ ਸਾਰਾ ਅਚਾਰ ਪੈਂਦਾ ਕਿ ਨਹੀਂ। ਜੇ ਨਾ ਪਿਆ ਤਾਂ ਆਪਾਂ ਐਕਸਟਰਾ ਕਿਸੇ ਹੋਰ ਮਰਤਬਾਨ ਦੇ ਵਿੱਚ, ਕੰਟੇਨਰ ਦੇ ਵਿੱਚ ਪਾ ਲਾਂਗੇ।
ਜਦੋਂ ਮਿਕਸ ਕਰਦੇ ਸੀ ਉਦੋਂ ਐਂ ਲੱਗਦਾ ਸੀ ਕਿੰਨਾ ਸਾਰਾ achar ਹੈ, ਜਦੋਂ ਹੁਣ ਮਿਕਸ ਹੋ ਗਿਆ ਤੇ ਹੁਣ ਐਂ ਲੱਗਦਾ ਵੀ ਥੋੜਾ ਜਿਹਾ ਬਣ ਗਿਆ, ਹਨਾ। ਪਤਾ ਨਹੀਂ ਪਾਣੀ ਰਸਾ ਜਿਹਾ ਛੱਡ ਗਿਆ, ਹਨਾ, ਨਿੰਬੂ ਆਪਦਾ ਰਸਾ ਛੱਡ ਕੇ, ਹਨਾ ਅੰਮੀ?
ਰਸਾ ਨਿਕਲ ਜਾਂਦਾ ਵਿੱਚੋਂ ਤੇ ਨਾਲੇ ਹੁਣ ਸਵੇਰ ਨੂੰ ਜਮਾਂ ਹੀ ਢਲ ਜੂਗਾ ਇਹ।
ਹਾਂ, ਨਹੀਂ ਜਦੋਂ ਨਿੰਬੂ ਕੱਟੀ ਜਾਂਦੇ ਸੀ ਨਾ ਉਦੋਂ ਵੀ ਪੂਰੇ ਜੂਸੀ ਸੀਗੇ ਨਿੰਬੂ, ਐਂ ਸੁੱਕੇ ਸੁੱਕੇ ਜਿਹੇ ਨਹੀਂ ਸੀਗੇ। ਉਹਦੇ ਉੱਤੇ ਲਿਖਿਆ ਵੀ ਹੈਗਾ ਆਹ ਮਸਾਲੇ ਵਾਲੇ ਪੈਕ ਤੇ ਵੀ ਐ ਪੂਰਾ ਨੱਪ ਨੱਪ ਕੇ ਹੀ ਭਰਨਾ, ਪੋਲਾ ਜਿਹਾ ਨਹੀਂ ਛੱਡਣਾ ਮਤਲਬ achar ਵਿੱਚ। ਲਓ ਜੀ, ਆਪਣਾ ਕੰਟੇਨਰ ਹੈ ਜਿਹੜਾ ਪੂਰਾ ਫੁੱਲ ਹੋ ਚੁੱਕਿਆ ਤੇ ਆਪਣਾ achar ਵੀ ਸਾਰਾ ਪੈ ਗਿਆ ਹੈਗਾ। 3 ਲੀਟਰ ਦਾ ਆਪਾਂ ਕੰਟੇਨਰ ਲਿਆਏ ਸੀ ਤੇ 2 ਮਤਲਬ ਕਿਲੋ ਆਪਣੇ ਕੋਲ ਨਿੰਬੂ ਸੀ, ਬਾਕੀ ਜਿਹੜਾ ਮਸਾਲਾ ਹੋ ਗਿਆ, ਚੀਨੀ ਹੋ ਗਈ। ਤੇ ਆਪਾਂ ਜਦੋਂ ਲੈ ਕੇ ਆਏ ਸੀ ਉਦੋਂ ਇਹੀ ਕਹਿੰਦੇ ਸੀ, ਕਹਿੰਦੇ 3 ਲੀਟਰ ਦਾ ਲਓਗੇ ਤਾਂ 2 kg ਜਿਹੜੇ ਤੁਸੀਂ ਕੋਈ ਵੀ ਮਟੀਰੀਅਲ ਵੀ ਜਿਹੜਾ ਪਾ ਸਕਦੇ ਹੋ achar ਦੇ ਵਿੱਚ, ਨਿੰਬੂ ਦਾ, ਅੰਬ ਦਾ। ਤੇ ਆਪਣਾ achar ਹੈ ਜਿਹੜਾ ਸਾਰਾ ਪੂਰਾ ਇਹਦੇ ਵਿੱਚ ਆ ਗਿਆ ਹੈਗਾ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਟਾਈਟ ਚੰਗੀ ਤਰ੍ਹਾਂ। 7-8 ਦਿਨਾਂ ਦੇ ਬਾਅਦ ਆਪਾਂ ਖੋਲ੍ਹ ਕੇ ਦੇਖਾਂਗੇ ਆਪਣਾ achar ਕਿੱਦਾਂ ਦਾ ਬਣਿਆ। ਇਸ ਤਰ੍ਹਾਂ ਅਸੀਂ ਸਾਰਾ ਨੱਪ ਨੱਪ ਕੇ achar ਹੈ ਜਿਹੜਾ ਇਹਦੇ ਵਿੱਚ ਫਿਲ ਕਰਤਾ ਹੈਗਾ। ਪਹਿਲਾਂ ਵੀ ਅਸੀਂ ਪਾਇਆ ਸੀ, ਬਹੁਤ ਟੇਸਟੀ ਬਣਿਆ ਸੀ ਇਸ ਤਰ੍ਹਾਂ ਦੇ ਮਸਾਲੇ ਵਾਲਾ achar. ਯਾਦ ਹੈ ਵੀ ਤੁਹਾਡੇ?
ਹਾਂ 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 ਹਾਂ।
ਵਧੀਆ ਬਣਿਆ ਸੀ ਨਾ ਉਹ? ਹੈਗਾ ਹੁਣ ਕਿ ਆਪਾਂ ਖਾ ਲਿਆ ਸੀ ਉਹ ਸਾਰਾ?
ਆ ਦੋ ਚਾਰ ਫਾੜੀਆਂ ਪਈਆਂ ਹੋਣਗੀਆਂ, ਹੁਣ ਤਾਂ ਨਵਾਂ ਪਾਵਾਂਗੇ ਕੱਲ ਨੂੰ। ਕੱਲ ਪਾਇਆ ਨਵਾਂ।
ਕੱਲ੍ਹ ਨਵਾਂ ਪਾ, ਕੱਲ੍ਹ ਉੱਧਰ ਪਾ ਲਿਆ ਤੇ ਅੱਜ ਇੱਧਰਲਾ ਪਾਇਆ ਹੈਗਾ। ਤੇ ਉੱਧਰ ਵੀ ਹੁਣ ਅੰਬ ਦੇ ਮਤਲਬ ਉੱਧਰ 5 kg ਅੰਬ ਦਾ achar ਤਿਆਰ ਕਰਨਾ, ਇੱਧਰ 2 kg ਅੰਬ ਦਾ। ਤੇ ਹੋ ਸਕਿਆ ਤਾਂ ਅਸੀਂ ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਚਲੋ ਕਰ ਦਿਓ ਬੰਦ ਇਹਨੂੰ ਕੰਟੇਨਰ ਨੂੰ। ਬਾਕੀ ਤੁਸੀਂ ਵੀ ਸਾਡੇ ਤਰੀਕੇ ਅਨੁਸਾਰ ਬਣਾ ਕੇ ਪਾ ਕੇ ਦੇਖੋ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ, ਵੱਡੇ ਵੀ ਖਾਂਦੇ ਆ। ਇਹ ਮਿੱਠਾ ਖੱਟਾ ਮਿੱਠਾ achar ਬਹੁਤ ਹੀ ਟੇਸਟੀ ਲੱਗਦਾ। ਤੇ ਚਲੋ ਜੀ, ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. Comment ਕਰਕੇ ਜ਼ਰੂਰ ਦੱਸਿਓ ਤੁਸੀਂ ਸਾਨੂੰ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਤੇ ਫਿਰ ਆਪਾਂ ਮੰਮੀ ਤੋਂ ਇੱਕ ਹੋਰ achar ਪਵਾਵਾਂਗੇ।
ਬਹੁਤ ਜ਼ਿਆਦਾ ਫਾਇਦੇ ਆ। ਕਿਸੇ ਬੱਚੇ ਦੇ ਹਨੇਰੇ ਸਵੇਰੇ ਦਰਦ ਵੀ ਹੁੰਦਾ ਨਾ, ਤੇ ਇਹਦਾ ਰਸਾ ਜਿਹੜਾ ਉਹ 2 ਚਮਚੇ ਪਿਆ ਦਿਓ। Achar ਬੱਚੇ ਖਾ ਲੈਣ, ਉਹਦੇ ਨਾਲ ਪੇਟ ਦਰਦ ਨਹੀਂ ਹੁੰਦਾ, ਸਾਰਾ ਕੁਛ ਹਾਜ਼ਮ ਆ ਜਾਂਦਾ।
achar ਦਾ ਰਸਾ ਪਿਆ ਦਈਏ?
ਹਾਂ, 2 ਚਮਚੇ ਦੇ ਦਿਓ। ਵੈਸੇ ਵੀ achar ਖਾਣ ਨਾਲ ਵੀ ਰੋਟੀ ਹਾਜ਼ਮ ਆ ਜਾਂਦੀ, ਪੇਟ ਦਰਦ ਹਟ ਜਾਂਦਾ, ਬਹੁਤ ਫਾਇਦੇਮੰਦ ਆ, ਹਾਜ਼ਮਾ ਠੀਕ ਕਰਦਾ।
ਹਾਂ, ਲਓ ਜੀ, ਜਿਹੜੀਆਂ ਗੱਲਾਂ ਵੱਡੇ ਦੱਸ ਸਕਦੇ ਹੋ, ਆਪਾਂ ਨਹੀਂ ਦੱਸ ਸਕਦੇ। ਦੇਖੋ ਕਿੰਨਾ ਵਧੀਆ ਸੁਝਾਅ ਦਿੱਤਾ ਤੇ ਇਹ ਇੱਕ ਮਤਲਬ ਫਾਇਦੇਮੰਦ ਆਪਣੇ ਨੁਕਤਾ ਵੀ ਦੱਸਤਾ। ਐਟ ਏ ਟਾਈਮ ਆਪਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ ਵੀ ਹਾਂ ਕੋਈ ਇਸ ਤਰ੍ਹਾਂ ਪੇਟ ਦਰਦ ਵਗੈਰਾ ਹੋ ਰਿਹਾ ਤਾਂ ਆਪਾਂ ਵੀ ਕੀ ਦੇਈਏ ਬੱਚਿਆਂ ਨੂੰ। ਇਹ ਇੱਕ ਦੇਸੀ ਨੁਕਤਾ ਹੈਗਾ ਤੇ ਤੁਸੀਂ ਵੀ ਅਜਮਾਇਓ।
ਸਾਡੇ ਬੰਨੇ achar ਪਿਆ ਇੱਕ ਐਡਾ ਕੁ ਕੰਟੇਨਰ ਭਰਿਆ ਪਿਆ, ਉਹ 5 ਸਾਲ ਪੁਰਾਣਾ।
ਅੱਛਾ।
ਉਹ ਸਾਬਤ ਪਾਇਆ ਸੀ ਮੈਂ ਘਰੇ ਮਸਾਲਾ ਤਿਆਰ ਕਰਕੇ ਭਰ ਕੇ, ਤੇ ਉਹ ਐਂ ਬਣਿਆ ਪਿਆ ਜਿਵੇਂ ਗੁਲਾਬ ਜਾਮਣ ਹੁੰਦੀ ਹੈ।
ਹਾਂ, ਇਹ ਅੰਬ
ਤੇ ਬੜਾ ਟੇਸਟੀ ਹੈ, ਤੇ ਉਹ ਜਦੋਂ ਖਾ ਲਓ ਨਾ ਤੇ ਨਾਲ ਦੀ ਨਾਲ ਐਂ ਰੋਟੀ ਹਾਜ਼ਮ ਆ ਜਾਂਦੀ ਹੈ।
ਜਿਹੜੇ ਨਿੰਬੂ ਦੇ achar, ਮਿੱਠੇ ਨਿੰਬੂ ਦਾ achar ਹੁੰਦਾ, ਗੁਲਾਬ ਜਾਮਣਾ ਵਾਂਗੂ ਹੀ ਬਣ ਜਾਂਦਾ ਹੈਗਾ।
ਹਾਂ, ਇਹ ਜਿੰਨਾ ਪੁਰਾਣਾ ਹੋਊਗਾ ਨਾ ਓਨਾ ਹੀ ਵਧੀਆ ਬਣੂ।
ਹਾਂ, ਦੇਖਣ ਨੂੰ ਵੀ ਸੋਹਣਾ ਲੱਗਦਾ ਤੇ ਖਾਣ ਨੂੰ ਵੀ ਵਧੀਆ ਲੱਗਦਾ ਹੈਗਾ। ਤੇ ਚਲੋ ਠੀਕ ਹੈ ਜੀ, ਇੱਥੇ ਵੀਡੀਓ the and ਕਰਦੇ ਹਾਂ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੇ ਮੇਰੀ ਮੰਮੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।